ਜਿਹੜਾ ਸੱਪ ਹੈ ਨਾ, ਸਮੇਂ ਦੇ ਅਨੁਸਾਰ, ਉਮਰ ਦੇ ਅਨੁਸਾਰ ਉਹਦੇ ਅੰਦਰ ਮਣੀ ਪੈਦਾ ਹੋ ਜਾਂਦੀ ਹੈ। ਜਦੋਂ ਆਪਣੀ ਖੁਸ਼ੀ ਚ ਆਉਂਦਾ ਹੈ, ਆਪਣੀ ਮਸਤੀ ਚ ਆਉਂਦਾ ਹੈ, ਉਹ ਜਿਹੜੀ ਮਣੀ ਹੈ ਨਾ ਉਗਲੱਛ ਕੇ ਬਾਹਰ ਸੁੱਟ ਦਿੰਦਾ ਸਾਧ ਸੰਗਤ 'ਚ। ਜਿਵੇਂ ਤੁਸੀਂ ਸੁੱਚ ਦੱਬਦੇ ਹੋ, 1000 ਵਾਟ ਦਾ ਚਾਨਣ ਹੋ ਜਾਂਦਾ ਹੈ, ਇਸੇ ਤਰ੍ਹਾਂ ਪ੍ਰਕਾਸ਼ ਹੋ ਜਾਂਦਾ ਹੈ। ਉਸ ਮਣੀ ਦੇ ਪ੍ਰਕਾਸ਼ ਤੇ ਫਿਰ ਕੀੜੇ ਮਕੌੜੇ ਆਉਂਦੇ ਨੇ, ਉਹਨਾਂ ਨੂੰ ਖਾਂਦਾ, ਫਿਰ ਉਹਦੇ ਆਲੇ ਦੁਆਲੇ ਪਰਿਕਰਮਾ ਕਰਦਾ, ਫਿਰ ਖੁਸ਼ ਹੁੰਦਾ, ਨੱਚਦਾ, ਟੱਪਦਾ ਸੱਪ ਸਾਧ ਸੰਗਤ 'ਚ। ਜਦੋਂ ਚਿੱਤ ਕਰਦਾ, ਉਸ ਮਣੀ ਨੂੰ ਫਿਰ ਉਗਲੱਛ ਲੈਂਦਾ, ਅੰਦਰ ਕਰ ਲੈਂਦਾ ਸਾਧ ਸੰਗਤ 'ਚ। ਭਾਈ ਗੁਰਦਾਸ ਜੀ ਕਹਿੰਦੇ ਨੇ ਪਏ, ਉਸ ਸੱਪ ਦੇ ਅੰਦਰ, ਸੱਪ ਦੇ ਮੂੰਹ ਦੇ ਅੰਦਰ ਮਣੀ ਹੈ ਤੇ ਸੱਪ ਦੇ ਅੰਦਰ ਹੀ ਜ਼ਹਿਰ ਹੈ। ਉਸ ਜ਼ਹਿਰ ਕੋਲੋਂ ਕੰਮ ਲੈਂਦਾ, ਮਣੀ ਕੋਲੋਂ ਨਹੀਂ ਕੰਮ ਲੈਂਦਾ ਸਾਧ ਸੰਗਤ 'ਚ। ਤਸ਼ਬੀਹ ਦਿੱਤੀ ਹੈ ਮਹਾਤਮਾ ਨੇ, ਇਸ ਮਨੁੱਖ ਦੇ ਅੰਦਰ ਅੰਮ੍ਰਿਤ ਗੁਣ ਨੇ ਸਾਧ ਸੰਗਤ 'ਚ, ਅੰਮ੍ਰਿਤ ਗੁਣ ਨੇ ਸਾਧ ਸੰਗਤ 'ਚ। ਸਤ, ਸੰਤੋਖ, ਧੀਰਜ, ਧਰਮ, ਵਿਚਾਰ, ਇਹ ਗੁਣ ਨੇ ਮਨੁੱਖ ਦੇ ਅੰਦਰ। ਤੇ ਕੰਮ ਕਿਹਨਾਂ ਕੋਲੋਂ ਲੈਂਦਾ ਹੈ? ਈਰਖਾ ਦੁਬਿਧਾ ਕੋਲੋਂ, ਭੈੜਿਆਂ ਕੰਮਾਂ ਕੋਲੋਂ ਸਾਧ ਸੰਗਤ 'ਚ। ਕੰਮ ਉਹਨਾਂ ਕੋਲੋਂ ਲੈਂਦਾ ਗੁਰੂ ਦੇ ਪਿਆਰਿਓ, ਪ੍ਰੇਮ ਪਿਆਰ ਕੋਲੋਂ ਕੰਮ ਨਹੀਂ ਲੈਂਦਾ। ਦਾਸ ਨੇ ਪ੍ਰਾਰਥਨਾ ਕੀਤੀ ਹੈ ਨਾ ਤੁਹਾਡੇ ਚਰਨਾਂ ਦੇ ਵਿੱਚ ਭਈ 544 ਸਾਲ ਹੋ ਗਏ ਨੇ ਗੁਰੂ ਨਾਨਕ ਦੇ ਅਵਤਾਰ ਨੂੰ, 347 ਸਾਲ ਹੋ ਗਏ ਨੇ ਦਸ਼ਮੇਸ਼ ਪਾਤਸ਼ਾਹ Guru Gobind Singh Ji ਦੇ ਅਵਤਾਰ ਨੂੰ, 197 ਸਾਲ ਹੋ ਗਏ ਨੇ Shri Satguru Ram Singh Ji ਦੇ ਅਵਤਾਰ ਨੂੰ, 93 ਸਾਲ ਹੋ ਗਏ ਨੇ ਸ੍ਰੀ ਸਤਿਗੁਰੂ ਜਗਜੀਤ ਸਿੰਘ ਦੇ ਅਵਤਾਰ ਨੂੰ, 55 ਸਾਲ ਹੋ ਗਏ ਨੇ ਸ੍ਰੀ ਵਰਤਮਾਨ ਜੀ ਦੇ ਅਵਤਾਰ ਨੂੰ। ਆਪਾਂ 544 ਸਾਲ ਤੋਂ ਲੈ ਕੇ ਲਗਾਤਾਰ ਸੁਣਨੇ ਆਂ ਪਏ, ਗੁਰਬਾਣੀ ਪੜ੍ਹਨੇ ਆਂ ਪਏ, ਇਤਿਹਾਸ ਸੁਣਨੇ ਆਂ ਪਏ, ਸਾਰੇ ਆਪਾਂ ਹਿਸਾਬ ਲਾਈਏ ਕਿੰਨਾ ਕੁ ਸੰਸਾਰ ਸੁਧਰ ਗਿਆ ਸਾਧ ਸੰਗਤ 'ਚ। ਮੈਂ ਅਰਜ਼ ਕਰਨਾ ਪਿਆ ਮਨ ਦੀ ਅਵਸਥਾ ਦਾ ਗੁਰੂ ਦੇ ਪਿਆਰਿਓ, ਇੰਨਾ ਚਿਰ ਹੋ ਗਿਆ ਸੁਣਦਿਆਂ ਨੂੰ, ਪਰ ਝੂਠ, ਜੂਠ, ਈਰਖਾ, ਦੁਬਿਧਾ, ਭ੍ਰਿਸ਼ਟਾਚਾਰ, ਵਲ ਫਰੇਬ ਵੱਧਦੇ ਨੇ ਪਏ। ਇਹਦਾ ਮਤਲਬ ਹੈ ਵੀ ਮਨ ਭ੍ਰਿਸ਼ਟੇ ਜਾਂਦੇ ਨੇ ਪਏ ਸਾਧ ਸੰਗਤ 'ਚ। ਜਿਉਂ ਜਿਉਂ ਆਪਾਂ ਨਾਮ ਜਪਨੇ ਆਂ ਪਏ, ਜਿਉਂ ਜਿਉਂ ਆਪਾਂ ਬਾਣੀ ਪੜ੍ਹਨੇ ਆਂ ਪਏ, ਜਿਉਂ ਜਿਉਂ ਆਪਾਂ ਸੇਵਾ ਸਿਮਰਨ ਕਰਨੇ ਆਂ ਪਏ, ਜਿਉਂ ਜਿਉਂ ਆਪਾਂ katha ਕੀਰਤਨ ਕਰਦੇ ਸੁਣਨੇ ਆਂ ਪਏ, ਮਨ ਕਾਲੇ ਬਣਦੇ ਨੇ ਪਏ ਸਾਧ ਸੰਗਤ 'ਚ। ਇਸ ਵਾਸਤੇ ਮਹਾਤਮਾ ਕਹਿੰਦੇ ਨੇ ਭਾਈ ਸਤ ਸੰਗਤ ਕਰਿਆ ਕਰੋ ਸਾਧ ਸੰਗਤ 'ਚ, ਹੋਰ ਕੋਈ ਸਾਧਨ ਨਹੀਂ ਸੰਸਾਰ ਦੇ ਵਿੱਚ। ਭਾਵ ਸੁਣਿਆ, ਮੰਨਿਆ, ਮਨ ਕੀਤਾ ਭਾਉ। ਆਹ ਕੰਮ ਕਰੋ ਹੁਣ ਸਾਧ ਸੰਗਤ, ਜਿਹੜਾ ਤੁਸੀਂ ਆਹ ਭਾਉ ਪ੍ਰੇਮ ਕਰਦੇ ਹੋ, ਆ ਕੇ ਸਰਵਣ ਕਰਦੇ ਹੋ, ਤੇ ਜੇ ਆਵੇ ਨਾ ਮਨੁੱਖ ਤੇ ਸਾਧ ਸੰਗਤ ਜੀ, ਲੋਹੇ ਨੇ ਪਾਰਸ ਤੇ ਤਾਂ ਹੀ ਬਣਨਾ ਨਾ, ਜੇ ਪਾਰਸ ਨਾਲ ਉਹਨੂੰ ਘਸਾਵਾਂਗੇ ਤੇ ਸਾਧ ਸੰਗਤ 'ਚ, ਤੇ ਜੋ ਲੋਹਾ ਪਾਰਸ ਦੇ ਨਾਲ ਹੀ ਨਾ ਲੱਗੇ ਤੇ ਕਿਵੇਂ ਸੋਨਾ ਬਣ ਜਾਏਗਾ ਸਾਧ ਸੰਗਤ 'ਚ। ਇਸ ਵਾਸਤੇ ਦਾਸ ਪ੍ਰਾਰਥਨਾ ਕਰਦਾ ਪਿਆ, ਮਨ ਨੂੰ ਸੋਹਣਾ ਬਣਾਉਣ ਦੇ ਵਾਸਤੇ ਗੁਰੂ ਕਾ ਜਸ, ਗੁਰੂ ਕੀ ਸਿਫਤ, ਗੁਰੂ ਕਾ ਇਤਿਹਾਸ, ਗੁਰੂ ਕੀ ਸਤਸੰਗਤ ਕਰਨੀ ਜ਼ਰੂਰੀ ਹੈ ਸਾਧ ਸੰਗਤ 'ਚ।